ਹਾਂਜੀ, ਕੀ ਹਾਲ ਚਾਲ ਦੋਸਤੋ? ਸਭ ਤੋਂ ਪਹਿਲਾਂ ਦੇਖੋ ਜੀ ਆ ਬਿਜਲੀ ਵਾਲਿਆਂ ਦੀ ਇੱਕ ਛੋਟੀ ਜਿਹੀ ਕਲਿੱਪ, ਫਿਰ ਤੁਹਾਨੂੰ ਦਿਖਾਵਾਂਗੇ ਇਸ ਦੇ ਬਹੁਤ ਹੀ ਜ਼ਬਰਦਸਤ ਢਿੱਡੀ ਪੀੜਾਂ ਪਾਉਣ ਵਾਲੇ ਕਮੈਂਟ।
ਢਿੱਲਾ ਫੀਡਰ ਤਾਂ ਸਵੇਰੇ ਚਾਰ ਵਜੇ ਚੱਲੂਗਾ ਬਈ।
ਜਨਾਬ, ਬਾਹਰ ਪੱਤੇ ਜੇ ਹਿੱਲਦੇ ਨੇ, ਮੈਨੂੰ ਲੱਗਦਾ ਹਵਾ ਚੱਲ ਪਈ।
ਉਹ ਜੋਰੇ, ਭੱਜ ਕੇ ਜਾ ਕੇ ਸਾਰੇ ਫੀਡਰਾਂ ਦੀ ਲਾਈਟ ਬੰਦ ਕਰ। ਪਾਵਰ ਕੱਟ ਲਾ ਦੋ ਸਾਰੇ ਪਾਸੇ।
ਸਭ ਤੋਂ ਪਹਿਲਾ ਕਮੈਂਟ ਹੈ ਜੀ, ਹਨੇਰੀ ਅਜੇ ਸੱਤ ਸਮੁੰਦਰੋਂ ਪਾਰ ਹੁੰਦੀ, ਇਹ ਪਤੰਦਰ ਸੁੱਚ ਪਹਿਲਾਂ ਹੀ ਸਿੱਟ ਦਿੰਦੇ। ਜਦ ਇਹ ਵੀਡੀਓ ਦੇਖੀ, ਜਦੇ ਲਾਈਟ ਭੱਜ ਗਈ। ਸਾਡੇ ਪਿੰਡ ਵੀ ਇਹੀ ਹਾਲ ਹੁੰਦਾ। ਅੱਗੇ ਆ ਕਿਸੇ ਨੇ ਕੀ ਲਿਖਿਆ? ਮੌਸਮ ਵਿਭਾਗ ਵੀ ਬਿਜਲੀ ਵਾਲਿਆਂ ਨੂੰ ਦੇ ਦੇਣਾ ਚਾਹੀਦਾ ਹੈ। ਆ ਅੱਗੇ ਕੋਈ ਵੀ ਬਾਹਲਾ ਹੀ ਅੱਕਿਆ ਫਿਰਦਾ, ਤਿੰਨ ਦਿਨ ਹੋ ਗਏ ਲਾਈਟ ਨਹੀਂ ਆਈ, ਮੱਕੀ ਮੱਚ ਗਈ। ਅੱਗੇ ਇਸ ਦਾ ਰਿਪਲਾਈ ਕੀਤਾ ਕਿਸੇ ਜਗਜੀਤ ਨੇ, ਉਹ ਚੱਲ ਕੋਈ ਨਾ, ਖੜੀ ਖੜੀ ਦਾ ਅਚਾਰ ਪੈ ਜੂ। ਆਹੋ ਚੱਲ, ਤੂੰ ਤਾਂ ਠੇਕੇ ਦੇ ਕੇ ਐਸ਼ ਕਰਨਾ ਭਰਾਵਾ। ਅੱਗੇ ਆ ਜੀ ਕੋਮਲ ਦਿਓ, ਅੱਜ ਕੱਲ੍ਹ ਤੇ ਇਹੀ ਹਾਲ ਆ ਲਾਈਟ ਦਾ, ਹਨੇਰੀ ਪੰਜ ਮਿੰਟ ਆ ਕੇ ਚਲੀ ਜਾਂਦੀ ਆ, ਇਹ ਪਤੰਦਰ ਲਾਈਟ ਅੱਧੇ ਦਿਨ ਵਾਸਤੇ ਬੰਦ ਕਰ ਦਿੰਦੇ। ਉਹ ਸਾਡੇ ਵੀ ਇਹੀ ਹਾਲ ਆ, ਥੋੜ੍ਹੀ ਜਿਹੀ ਹਵਾ ਕੀ ਚੱਲੀ, ਲਾਈਟ ਭੇਜਤੀ। ਐਦਾਂ ਹੀ ਹੁੰਦਾ ਹਰ ਇਲਾਕੇ। ਅੱਗੇ ਇਸ ਦਾ ਰਿਪਲਾਈ, ਮੈਂ ਕਿਹਾ ਕਿਤੇ ਸਾਡੇ ਵਾਲੇ ਹੀ ਮੋਕ ਮਾਰਦੇ ਆ। ਉਹ ਨਹੀਂ ਨਹੀਂ ਭਰਾਵਾ, ਇਹ ਤਾਂ ਸਾਰੇ ਪੰਜਾਬ ਦਾ ਹੀ ਇਹੀ ਹਾਲ ਆ। ਅੱਗੇ ਇਹ ਕੀ ਆ? ਇਹਨਾਂ ਤੋਂ ਫਿਰ ਚਾਰ ਘੰਟੇ ਚੁੱਕੀ ਵੀ ਨਹੀਂ ਜਾਂਦੀ। ਨਹੀਂ, ਗਲਤ ਆ, ਇਹ ਸਗੋਂ ਦਸ ਮਿੰਟ ਪਹਿਲਾਂ ਜਾਂਦੀ ਹੁੰਦੀ ਆ। ਬਾਕੀ ਜਿੱਦਾਂ ਮਰਜ਼ੀ ਆ, ਇਸ ਤਰ੍ਹਾਂ ਦੀ ਵੀਡੀਓਜ਼ ਦੇ ਕਮੈਂਟ ਪੜ੍ਹਨ ਦਾ ਮਜ਼ਾ ਆ ਜਾਂਦਾ। ਜਿਹੜਾ ਜਿਹੜਾ ਵੀ ਇਹ ਵੀਡੀਓ ਦੇਖ ਰਿਹਾ ਤੇ ਵੀਡੀਓਜ਼ ਦੇ ਕਮੈਂਟ ਪੜ੍ਹਦਾ ਵਾ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਗੇ ਆ ਜੀ, ਸਾਡੇ ਤੇ ਹਨੇਰੀ ਅਜੇ ਪਾਕਿਸਤਾਨ ਹੁੰਦੀ ਆ, ਬੱਤੀ ਪਹਿਲਾਂ ਹੀ ਕੱਟ ਦਿੰਦੇ। ਸੌ ਪਰਸੈਂਟ ਇੱਦਾਂ ਹੀ ਹੋ ਰਿਹਾ। ਇਸ ਤੋਂ ਅੱਗੇ ਜੀ ਆ ਕੋਈ ਵੀਰ ਅਰਜੁਨ, ਸਾਡੇ ਤਾਂ ਹੁਣ ਵੀ ਲਾਈਟ ਹੈ ਨਹੀਂ ਆ, ਪੱਤੇ ਹਿੱਲੇ ਸੀ ਇੱਥੇ ਵੀ। ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਦੀ ਹੋਰ ਵੀਡੀਓਜ਼ ਦੇਖਣ ਲਈ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you ਜੀ।